ਕਿ ਇਸ ਸਮੇਂ ਸਾਡੇ ਪੰਜਾਬ ਦੇ ਹਾਲਾਤ ਬੜੇ ਮਾੜੇ ਚੱਲ ਰਹੇ ਨੇ। ਸੋ ਮੈਂ ਉਸ ਸਤਲੁਜ ਦਰਿਆ ਬੰਨ੍ਹ ਸਸਰਾਲੀ ਕਲੋਨੀ ਦੇ ਉੱਪਰ ਲੱਗੀ ਹੋਈ ਜਿਹੜੀ ਢਾਹ ਹੈ, ਹਫ਼ਤੇ 10-12 ਦਿਨਾਂ ਤੋਂ ਜਿਹੜਾ ਸਤਲੁਜ ਦਰਿਆ ਹੈ, ਵਧਦਾ ਵਧਦਾ, ਢਾਹ ਲਾਉਂਦਾ ਲਾਉਂਦਾ, ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਪਪੂਲਰ ਬੂਟੇ ਵੱਢ ਕੇ ਉਹਨੂੰ ਢਾਹ ਲਾ ਲਾ ਕੇ ਆਪਣੇ ਨਾਲ ਰੋੜ੍ਹ ਕੇ ਲੈ ਗਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਸਤਲੁਜ ਦਰਿਆ ਬੰਨ੍ਹ ਦੇ ਉੱਪਰ ਪਹੁੰਚ ਕੇ ਸੇਵਾ ਕਰਦੀਆਂ, ਬੋਰੇ ਭਰ ਭਰ ਕੇ ਮਿੱਟੀ ਦੀਆਂ ਲਾ ਰਹੀਆਂ ਅਤੇ ਕਈ ਟਰੈਕਟਰ, ਟਰਾਲੀਆਂ, JCB ਅਤੇ ਟਿੱਪਰ ਭਰ ਭਰ ਕੇ ਬਾਹਰੋਂ ਮਿੱਟੀ ਦੇ ਆ ਰਹੇ ਆ। ਸੇਵਾ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਕਰ ਰਹੀਆਂ। ਪਰ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਸਾਡੀ ਇਹ ਅਰਦਾਸ ਬੇਨਤੀ ਕਿ ਸੱਚੇ ਪਾਤਸ਼ਾਹ, ਇਹ ਜਿਹੜਾ ਪੂਰਾ ਪੰਜਾਬ ਹੈ, ਜਿਹੜਾ ਪੂਰੇ ਵਰਲਡ ਦਾ ਢਿੱਡ ਭਰਦਾ ਹੈ, ਇਸ ਪੰਜਾਬ ਦੇ ਕਿਸਾਨਾਂ ਦਾ ਜੋ ਤੁਸੀਂ ਦੇਖਿਆ ਬੜਾ ਮਾੜਾ ਹਾਲ ਹੈ, ਇਹਨਾਂ ਕਿਸਾਨ ਵੀਰਾਂ ਦੇ ਸਿਰਾਂ ਦੇ ਉੱਪਰ ਮਿਹਰਾਂ ਭਰਿਆ ਹੱਥ ਰੱਖਣਾ। ਜਿਹੜਾ ਪੰਜਾਬ ਕਿਸੇ ਵੀ ਦੁਨੀਆ ਦੇ ਉੱਪਰ ਕਦੇ ਮਾੜੇ ਹਾਲਾਤ ਹੁੰਦੇ ਆ, ਕਦੇ ਕਰੋਨਾ ਮਹਾਮਾਰੀ ਆ ਜਾਵੇ, ਕਦੇ ਕੋਈ ਹੜ੍ਹ ਆ ਜਾਵੇ, ਕਦੇ ਕੋਈ ਤੂਫਾਨ ਆ ਜਾਵੇ, ਆਪਣੇ ਪੰਜਾਬ ਦੇ ਵਿੱਚੋਂ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ, ਰਸਦਾਂ ਵਸਦਾਂ ਲੈ ਕੇ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਲੰਗਰ ਲਾਉਂਦਾ ਹੈ, ਉਹੀ ਪੰਜਾਬ ਨੂੰ ਅੱਜ ਮੁਸੀਬਤ ਪਈ ਹੈ। ਉਸ ਪੰਜਾਬ ਨੂੰ ਅੱਜ ਮੁਸੀਬਤ ਪਈ ਹੈ। ਸੱਚੇ ਪਾਤਸ਼ਾਹ, ਹੁਣ ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ, ਤੁਹਾਡੇ ਦਰ ਦੇ ਵਿੱਚ ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਸੋ ਇਸ ਬੰਦੇ ਵੱਲੋਂ ਬੜੇ ਯਤਨ ਕੀਤੇ ਜਾ ਰਹੇ। ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰਨੀ। ਆ ਮੇਰੀ ਕਲਮ ਤੋਂ ਕੋਰੇ ਕਾਗਜ਼ ਦੀ ਹਿੱਕ ਦੇ ਉੱਪਰ ਲਿਖਿਆ ਹੋਇਆ ਗੀਤ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਹੱਥ ਡੋਰੀ ਮਾਲਕ ਦੇ, ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਕਰ ਸਿਮਰਨ ਰੱਬ ਦਾ ਤੂੰ, ਕਰ ਸਿਮਰਨ ਰੱਬ ਦਾ ਬੰਦਿਆ ਨਾਲ ਉਹੀਓ ਹੈ ਜਾਣਾ, ਚਿੜੀਆਂ ਚੋਗਾ ਚੁਗ ਜਾਣਾ, ਉਹ ਚਿੜੀਆਂ ਚੋਗਾ ਚੁਗ ਜਾਣਾ, ਬੇਲੇ ਅੰਤ ਪਊ ਪਛਤਾਉਣਾ। ਚਿੜੀਆਂ ਚੋਗਾ ਚੁਗ ਜਾਣਾ, ਬੇਲੇ ਅੰਤ ਪਊ ਪਛਤਾਉਣਾ। ਮੰਨ ਲੈ ਗੱਲ ਸੰਗਤ ਦੀ, ਮੰਨ ਲੈ ਗੱਲ ਸੰਗਤ ਦੀ, ਪਾਣੀ ਭਰ ਲੈ ਸ਼ਾਮ ਸਵੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਤੈਨੂੰ ਉਹੀਓ ਮਿਲਣਾ ਏ, ਤੈਨੂੰ ਉਹੀਓ ਮਿਲਣਾ ਏ, ਜੋ ਤੇਰੀ ਕਿਸਮਤ ਦੇ ਵਿੱਚ ਲਿਖਿਆ। ਤੈਨੂੰ ਉਹੀਓ ਮਿਲਣਾ ਏ, ਜੋ ਤੇਰੀ ਕਿਸਮਤ ਦੇ ਵਿੱਚ ਲਿਖਿਆ। ਉਹ ਕਰ ਨੇਕ ਕਮਾਈਆਂ ਤੂੰ, ਮੰਨ ਲੈ ਸੱਚੇ ਸਤਿਗੁਰ ਸਿੱਖਿਆ। ਉਹ ਮੰਨ ਨੇਕ ਕਮਾਈਆਂ ਤੂੰ, ਉਹ ਕਰ ਨੇਕ ਕਮਾਈਆਂ ਤੂੰ, ਮੰਨ ਲੈ ਸੱਚੇ ਗੁਰੂ ਦੀ ਸਿੱਖਿਆ। ਛੱਡ ਮਾੜੇ ਧੰਦਿਆਂ ਨੂੰ, ਛੱਡ ਮਾੜੇ ਧੰਦਿਆਂ ਨੂੰ, ਕੋਈ ਕਰ ਲੈ ਕੰਮ ਚੰਗੇਰੇ। ਹੱਥ ਡੋਰੀ ਮਾਲਕ ਦੇ, ਉਹ ਬੰਦਾ ਕਰਦਾ ਯਤਨ ਬਥੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਮਾਲਕ ਘਰ ਘਾਟਾ ਨਹੀਂ ਹੋ, ਮਾਲਕ ਘਰ ਘਾਟਾ ਨਹੀਂ, ਪਰ ਹੋ ਜਾਂਦੀ ਦੇਰ ਬਥੇਰੀ। ਮਾਲਕ ਘਰ ਘਾਟਾ ਨਹੀਂ, ਪਰ ਹੋ ਜਾਂਦੀ ਦੇਰ ਬਥੇਰੀ। ਮੰਗ ਸਬਰ ਸਿਦਕ ਦੇ ਨਾਲ, ਕਾਹਤੋਂ ਕਰਦਾ ਮੇਰੀ ਮੇਰੀ। ਮੰਗ ਸਬਰ ਸਿਦਕ ਦੇ ਨਾਲ, ਕਾਹਤੋਂ ਕਰਦਾ ਮੇਰੀ ਮੇਰੀ। ਰੱਖ ਭਰੋਸਾ ਸਤਿਗੁਰ ਤੇ, ਉਹ ਰੱਖ ਭਰੋਸਾ ਸਤਿਗੁਰ ਤੇ, ਉਹ ਕਰ ਦੂ ਪਲ ਵਿੱਚ ਦੂਰ ਹਨੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ।
ਓ ਹੀਰਾ ਜਨਮ ਅਮੋਲਕ ਏ, ਤੈਨੂੰ ਫੇਰ ਨਹੀਂ ਹੱਥ ਆਉਣਾ। ਹੀਰਾ ਜਨਮ ਅਮੋਲਕ ਏ, ਤੈਨੂੰ ਫੇਰ ਨਹੀਂ ਹੱਥ ਆਉਣਾ। ਇਹ ਝੂਠੀ ਮਾਇਆ ਲਈ ਓ ਬੰਦਿਆ ਛੱਡ ਦੇ ਪਾਪ ਕਮਾਉਣਾ। ਇਹ ਝੂਠੀ ਮਾਇਆ ਲਈ ਬੰਦਿਆ ਛੱਡ ਦੇ ਪਾਪ ਕਮਾਉਣਾ। ਸਭ ਇੱਥੇ ਰਹਿ ਜਾਣਾ। ਸਭ ਇੱਥੇ ਰਹਿ ਜਾਣਾ, ਇਹ ਸੋਹਣੇ ਸੁੰਦਰ ਮਹਿਲ ਮਨੇਰੇ। ਹੱਥ ਡੋਰੀ ਮਾਲਕ ਦੇ ਤੇ ਬੰਦਾ ਕਰਦਾ ਯਤਨ ਬਥੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਕਰ ਸਿਮਰਨ ਰੱਬ ਦਾ ਤੂੰ, ਕਰ ਸਿਮਰਨ ਰੱਬ ਦਾ ਤੂੰ ਬੰਦਿਆ, ਰਾਹ ਉਹੀ ਹੈ ਜਾਣਾ। ਕਰ ਸਿਮਰਨ ਰੱਬ ਦਾ ਤੂੰ ਬੰਦਿਆ, ਰਾਹ ਉਹੀ ਹੈ ਜਾਣਾ। ਉਹ ਚਿੜੀਆਂ ਚੋਗਾ ਚੁਗ ਜਾਣਾ, ਬੇਲੇ ਅੰਤ ਬਹੁ ਪਛਤਾਉਣਾ। ਚਿੜੀਆਂ ਚੋਗਾ ਚੁਗ ਜਾਣਾ, ਬੇਲੇ ਅੰਤ ਬਹੁ ਪਛਤਾਉਣਾ। ਮੰਨ ਲੈ ਗੱਲ ਕਾਬਲ ਦੀ, ਹਾਂ। ਮੰਨ ਲੈ ਗੱਲ ਕਾਬਲ ਦੀ, ਮੰਨ ਲੈ ਗੱਲ ਕਾਬਲ ਦੀ, ਬਾਣੀ ਪੜ੍ਹ ਲੈ ਸ਼ਾਮ ਸਵੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਉਹ ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ।